ਆਪਣੇ ਧਾਣੇ ਗੱਡੀ ਚ ਲਾ ਦੇ ਹੀ ਉਹ ਮੁੰਡਿਆਂ ਨੇ ਆਣ ਕੇ ਤੈਨੂੰ ਗੋਲੀ ਮਾਰਤੀ ਆ ਆਨੂੰ ਇਨਸਾਫ ਚਾਹੀਦਾ ਅਸੀਂ ਬਸ ਉਹਨੂੰ ਅੱਗ ਲਾਉਣੀ ਐ ਜਿੱਦ ਤਰ੍ਹਾਂ ਮੇਰਾ ਭਰਾ ਪਿਆਣਾ ਅਸੀਂ ਵੀ ਉਹਨੂੰ ਇਤਰਾ ਹੀ ਫੋਕਣਾ ਵਾ ਠੀਕ ਆ ਨਾ ਆਡਾ ਕੋਈ ਉਹਨਾਂ ਨਾਲ ਇਨਸਾਫ ਨਹੀਂ ਆਈ ਉਹਨੂੰ ਬਸ ਮਾਰਨਾ ਵਾ ਤੈਨੂੰ ਕਿਦਾ ਪਤਾ ਕਿ ਗੋਲੀ ਵਜੀ ਇਹ ਹੁਣ ਸਾਨੂੰ ਫੋਨ ਗਏ ਛੋਟਾ ਪਤੀਆ ਮੇਰੇ ਦੀ ਮਗਰ ਗੱਡੀ ਹੀ ਉਹ ਕਿਤੇ ਗਾਹ ਹੋਣ ਲੱਗਾ ਤੇ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਟੱਡੇ ਚ ਜਿੰਨਾ ਤੱਕ ਨੌਨਾਂ ਨੇ ਹਸਪੀਟਲ ਦੇ ਹੌਲ ਦੇਲੇ ਆਂ ਦਾਵਾ ਨਹੀਂ ਚੱਲ ਮੇਰੇ ਸਾਥ ਮੁੱਕ ਗਏ ਆ ਮੇਰਾ ਛੋਟਾ ਪਤੀ ਆ ਨਾਲ ਆ ਵੇਖੋ ਆਵਾ ਬੌਸਰ ਪਿੰਚਾ ਦਾ ਮੰਗਾਵਾ ਏ ਇਹ ਆਪਣੇ ਧਾਣੇ ਗੱਡੀ ਚ ਲਾ ਦੇ ਹੀ ਉਹ ਮੁੜਿਆ ਨੇ ਆਣ ਕੇ ਤੈਨੂੰ ਗੋਲੀ ਮਾਰਤੀ ਆ ਆਨ ਨੂੰ ਇਨਸਾਫ ਚਾਹੀਦਾ ਅਸੀਂ ਬਸ ਉਹਨੂੰ ਅੱਗ ਲਾਉਣੀ ਆ ਜਿੱਦ ਤਰ੍ਹਾਂ ਮੇਰਾ ਭਰਾ ਪਿਆਣਾ ਅਸੀਂ ਵੀ ਉਹਨੂੰ ਇਤਰਾ ਹੀ ਫੋਕਣਾ ਵਾ ਠੀਕ ਆ ਨਾ ਆਟਾ ਕੋਈ ਉਹਨਾਂ ਨਾਲ ਇਨਸਾਫ ਨਹੀਂ ਆਈ ਉਹਨੂੰ ਬਸ ਮਾਰਨਾ ਵੰਨੂ ਹੀ ਕੋਣ ਬੰਦਾ ਉਹ ਪਤਾ ਨਹੀਂ ਇਹ ਬੰਦਾ ਹੁਣ ਉਹ ਮੁੰਡੇ ਗਏ ਆ ਲੱਭਣ ਜੇ ਲੱਭ ਗਿਆ ਤਾਂ ਸਾਹਮਣੇ ਲਿਆ ਕੇ ਪੂਕਣਾ ਉਹਨੂੰ ਦਾਣੇ ਕਿੱਥੇ ਲੈ ਕੇ ਜਾ ਰਹੇਗੇ ਦਾਣੇ ਮੰਡੀ ਲੈ ਕੇ ਜਾਣਦੇ ਸੈਲਰ ਚ ਹਾਂਜੀ ਇਹ ਕੀ ਕੰਮ ਕਰਦੇਗੇ ਇਹ ਮੁੰਡੇ ਇਹਨਾਂ ਦੇ ਡਰਾਈਵਰ ਆਪਣੀਆਂ ਗੱਡੀਆਂ ਹੱਡੀਆਂ ਕੇਦੀ ਗੱਡੀ ਨਹੀਂ ਚਲਾਉਂਦੇ ਉਹ ਆਪਣੀਆਂ ਗੱਡੀਆਂ ਲੈ ਕੇ ਜਾਣਦੇ ਆ ਭਾਜੀ 4-5 ਗੱਡੀਆਂ ਵੱਡੀਆਂ ਹੈ ਤੁਹਾਨੂੰ ਕਿਦਾ ਪਤਾ ਕਦ ਗੋਲੀ ਵਜੀ ਇਹ ਹੁਣ ਸਾਨੂੰ ਕੋਣ ਗਏ ਛੋਟਾ ਪਤੀ ਆ ਮੇਰੇ ਦੀ ਮਗਰ ਗੱਡੀ ਹੀ ਉਹ ਕਿਤੇ ਗਾਂ ਹੋਣ ਲੱਗਾ ਤਾਂ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਤੇ ਅੱਡੇ ਚ ਜਿੰਨਾ ਪੱਕਾ ਨਾ ਉਹਨਾਂ ਨੇ ਹਸਪੀਟਲ ਦੇ ਔਲ ਦੇ ਲੈਣ ਦਾਵਾ ਉਹਨੇ ਚ ਮੇਰੇ ਸਾਥ ਮੁੱਕ ਗਈ ਆ ਮੇਰਾ ਛੋਟਾ ਪਤੀ ਆ ਨਾਲ ਆ ਵੇਖੋ ਇਹ ਵੀ ਵਿਚਾਰਾ ਦਫਤਰ ਚ ਡਿਊਟੀ ਕਰਦਾ ਵਾ ਤੋਂਨੇ ਚ ਉਹ ਵੀ ਵਿਚਾਰਾ ਲਈ ਬੜਿਆ ਤੇ ਬੜਿਆ ਵੀ ਪਹੁੰਚਿਆ ਹੁੰਦਾ ਸਾਹਨੀ ਆਏ ਮੇਰੇ ਪ੍ਰਾਣ ਨੂੰ ਸਾਫ ਚਾਹੀਦਾ ਬਸ ਇਹ ਡਰਾਈਵਰ ਕੰਮ ਕਰਦੇ ਇਹ ਆਪਣੀ ਡਰਾਈਵਰੀ ਆਪਣੀਆਂ ਗੱਡੀਆਂ ਸਾਡੀਆਂ ਛੇ ਗੱਡੀਆਂ ਸਾਡੀਆਂ ਆਪੇ ਡਰਾਈਵਰ ਨਾਲ ਇਹ ਘਟਨਾ ਮੀਠੇ ਕਿਤੇ ਸੈਲਰ ਲਾਗੇ ਹੋਈ ਹੈ ਨਾ ਗਦਾਮਾਂ ਦੇ ਸਾਹਮਣੇ ਹੋਈ ਆ ਇਹ ਸਰਪੰਚ ਦਾ ਬੋੜਾ ਕੋਈ ਹਾਂਜੀ ਆਡਾ ਪਿਓ ਜਰਾ ਸਰਪੰਚ 15 ਸਾਲ ਸਰਪੰਚੀ ਕੀਤੀ ਬਹੁਤ ਸਰਪੰਚਰ ਨੂੰ ਨਾ ਪਿੰਦ ਰੋ ਰਿਆ ਦਾ ਗੱਡੀ ਦੀ ਚਾਚਾ ਜੀ ਦੀ ਬਿਲਕੁਲ ਸਹੀ ਆ ਉਹਦਾ ਡਰਾਈਵਰ ਦੇ ਸਾਹੇ ਨਾਰਤੀਆ ਡਰਾਈਵਰ ਦੇ ਗਲਤ ਗੱਡੀ ਵਾਰੀ ਆ ਟਾਇਰ ਪਾੜ ਗਿਆ ਜੀ ਹੱਥੋ ਫਾਈ ਹੋ ਗਏ ਆ ਫੈਸਲਾ ਹੋ ਗਿਆ ਵੀ ਕੋਈ ਗੱਲ ਨਹੀਂ ਜੀ ਮੁੜ ਕੇ ਉਹਨੇ ਆ ਆਰਤੀਆ ਦੇ ਡਰਾਈਵਰ ਨੇ ਬਾਪਲੇ ਮਾਲਕ ਨੂੰ ਛੱਡਿਆ ਵਾ ਦੋ ਕਾਡੀਆਂ ਆਈਆਂ ਵਾ ਉਹਨਾਂ ਹੰਦੇ ਹੱਥੋ ਫਾਈ ਹੋਏ ਆ ਛੋਜਾ ਹੰਦੇ ਉਹਨੇ ਗੋਲੀਆਂ ਮਾਰੀਆਂ ਵਾ ਹਰਪਾਲ ਸਿੰਘ ਦਾ ਨਾਮ ਆ ਬਾਹਰਕਾਰ ਦੀ ਫੋਟੋ ਇਹਦੇ ਵਿੱਚ ਉਹਨਾਂ ਗੋਲੀਆਂ ਮਾਰੀਆਂ ਤੇ ਭੱਜ ਗਏ ਜੀ ਗੋਲੀ ਹਰਪਾਲ ਸਿੰਘ ਨਾਮ ਦੇ ਬੰਦੇ ਨੇ ਹਾਂਜੀ ਹਾਂਜੀ ਫੋਟੋ ਆਈ ਹੋਈ ਤੇ ਡਰਾਈਵਰ ਜਿਹੜਾ ਸੀ ਕਿੰਨੇ ਬੰਦੇ ਸੀ ਉਹ ਫੋਟੋ ਸ਼ੋਅ ਕਰਾਓ ਕਿੰਨੇ ਜਣੇ ਸੀ ਉਹ ਚਾਰ ਜਣੇ ਸੀ ਆਰਤੀ ਕਿਹੜਾ ਸੀ ਨਾਲ ਉਹਦਾ ਨਾਮ ਹਰਪਾਲ ਸਿੰਘ ਜੀ ਆਰਤੀ ਨਾਮ ਹਾਂਜੀ ਹਾਂਜੀ ਆਰਤੀ ਕਾਚਾ ਨਾਮ ਸਾਇਨ ਜੀ ਦਾ ਕੀ ਮੰਗ ਕਰਦੇ ਹੋ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਕੋਲ ਸਾਫ ਚਾਹੀਦਾ ਜੀ ਇਹਨੂੰ ਨਹੀਂ ਨਹੀਂ ਇਹ ਕੱਡੀਆਂ ਨੂੰ ਅੱਗ ਲਾਵਾਂਗੇ ਲੱਦੇ ਲੋਗਾਂ ਦੇ ਸਮਾਨ ਨੂੰ ਇਹਦੇ ਨੂੰ ਸੱਦੀ ਆ ਜਿਹੜੀ ਟੋਪੋਰ ਕਿੰਨੇ ਕੀਤੀ ਹੈ ਹਾਂਜੀ ਜਿਹੜੀ ਗੱਡੀ ਆ ਉਹ ਦੋਹਾਂ ਦੇ ਚਾਚਾ ਜੀ ਉਹਨਾਂ ਨੂੰ ਪਤਾ ਲੱਗਾ ਵੀ ਡੈਥ ਹੋ ਗਈ ਫੇਰਾਂ ਹੀ ਗੁੱਸੇ ਜਾ ਕੇ ਪੰਨ ਤੋੜ ਉਹਨਾਂ ਦੀਆਂ ਗੱਡੀਆਂ ਹਾਂਜੀ ਉਹਨਾਂ ਦੀਆਂ ਗੱਡੀਆਂ ਜੀ ਅਸਲਾ ਲੈ ਕਿੱਥੋਂ ਲੈ ਚੋਣ ਜਾਂਦਾ ਪਾਛ ਪੁਲਿਸ ਪ੍ਰਸ਼ਾਸਨ ਕੀ ਕਰਨ ਲਿਆ ਵਾ ਕਿੰਨਾ ਅਸਲਾ ਸੀ ਉਹਨਾਂ ਕੋਲ ਹਾਂਜੀ ਇੱਕੋ ਹਸਾਂ ਦੇ ਜੀ ਜੀ ਬਾਕੀ ਤੂੰ ਆਹ ਵੇਖੋ ਗੱਡੀ 'ਚ ਪਈਆਂ ਵਾ ਕਿਰਪਾਨਾਂ ਹੀ ਗੰਡਾਸੀਆਂ ਜੀ ਉਹ ਉੱਥੇ ਥਾਣੇ ਲੈ ਗਏ ਇਹਨਾਂ ਦੇ ਜੀ ਕਿਹੜਾ ਹਥਿਆਰ ਕਿਹੜਾ ਕੀ ਉਹਨਾਂ ਕੋਲ ਪੈਸਾ ਹੀ ਆ ਪਿਸਟਲ ਹੀ ਇੱਕ ਜੀ ਅੱਜ ਐਫਸੀਆਈ ਦੇ ਗੋਦਾਮਾਂ ਦੇ ਬਾਹਰ ਕਣ ਉਹ ਵਨ ਬਾਈ ਵਨ ਅੰਦਰ ਜਾ ਕੇ ਖਾਲੀ ਹੁੰਦੇ ਸੀ ਟਰੱਕ ਨੂੰ ਗੋਦਾਮ ਦੇ ਅੰਦਰ ਜਾਣ ਵਾਸਤੇ ਇੱਕੋ ਹੀ ਰਸਤਾ ਸੀ ਗੇਟ ਤੋਂ ਦੋ ਟਰੱਕਾਂ ਵਾਲੇ ਆਫਿਸ ਵਿੱਚੋਂ ਐਂਟਰ ਕਰਨ ਤੋਂ ਆਫਿਸ ਚ ਲੜਕਾ ਇਸੇ ਲੜਾਈ ਦੌਰਾਨ ਗੋਲੀ ਚਲਣ ਕਾਰਨ ਇੱਕ ਟਰੱਕ ਡਰਾਈਵਰ ਮੱਖਣ ਮਸੀਹ ਦੀ ਮੌਤ ਹੋ ਗਈ ਜਿਹਦੇ ਸਬੰਧ ਵਿੱਚ ਆਫਰ ਨੰਬਰ 78 ਅੰਦਰ ਸੈਕਸ਼ਨ 302 ਆਪੀਸੀ ਚੰਤੀ ਆਇ 302 30 ਆਪੀਸੀ 25 ਅੰਦਰ ਨਾਰਮਲ ਮਟਰ ਪੱਤਾ ਦਰਜ ਕਰ ਲਿਆ ਗਿਆ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਕਿੰਨੇ ਦੋਸ਼ੀ ਆਦੇ ਤੇਰੇ ਵਿੱਚ ਤਿੰਨ ਦੋਸ਼ੀ ਹੈ ਕੌਣ ਕੌਣ ਨੇ ਇਹਨਾਂ ਵਿੱਚ ਹੈ ਜੀ ਇੱਕ ਅਮਨਦੀਪ ਪੁੱਤਰ ਬਨਾਰਸੀ ਦਾਸ ਵਾਸੀ ਮੁੰਦਾਮਪੁਰ ਦੂਸਰਾ ਹੈਗਾ 사જન ਪੁੱਤਰ ਅਸ਼ੋਕ ਕੁਮਾਰ ਵਾਸੀ ਪਿੰਡ ਕੁੱਲਾ ਤੀਜਾ ਹੈਗਾ ਹਰਪਾਲ ਸਿੰਘ ਪੁੱਤਰ ਮਲਖਾ ਸਿੰਘ ਵਾਸੀ ਮਟੰਮ ਡਰਾਈਵਰ ਨੇ ਕਿਹਾ ਨਹੀਂ ਇਹਨਾਂ ਚ ਇੱਕ ਡਰਾਈਵਰ ਦਾ ਦੋ ਆਰਤੀ ਹੈ ਇਹਨਾਂ ਨੂੰ ਜਲਦੀ ਜਰੂਰ ਦਿੱਪਾਰ ਦਿੱਤਾ ਜਾਵੇ